ਅਤੇ ਉਹ ਦੋਸਤਾਂ ਦੇ ਨਾਲ ਅਜੇ ਗਿਆ ਹੀ ਆ, ਘੰਟਾ ਡੇਢ ਘੰਟਾ ਜਾਂਦਿਆਂ ਉੱਥੇ ਰੈੱਡ ਅਲਰਟ ਸੀ ਕਿਤੇ ਹੋ ਗਿਆ ਇੱਕਦਮ ਅਤੇ ਸਟੋਨ ਆ ਗਿਆ। ਇਹਨਾਂ ਦੀ ਗੱਡੀ ਜਾਂਦਿਆਂ ਜਾਂਦਿਆਂ ਗੱਡੀ ਘੁੰਮ ਗਈ, ਘੁੰਮ ਕੇ ਹਾਈ ਉੱਤੇ ਹੋ ਕੇ ਅਤੇ ਰੋਂਗ ਸਾਈਡ ਜਾ ਕੇ ਡਿੱਗ ਪਈ ਆ।
ਮੇਰੇ ਬੇਟੇ ਨੂੰ ਕੁਛ ਨਹੀਂ ਹੋਇਆ। ਘਰੋਂ ਕਾਲਜ ਗਿਆ, ਕਾਲਜ ਤੋਂ ਹੀ ਉਹ ਦੋ ਮੁੰਡਿਆਂ ਦੇ ਨਾਲ ਚਲੇ ਗਿਆ ਵਾ ਬਾਹਰ ਘੁੰਮਣ। ਉੱਥੇ ਪਤਾ ਨਹੀਂ ਕੀ ਹੋਇਆ, ਤੂਫਾਨ ਆਇਆ, ਉਹਦੀ ਗੱਡੀ ਜਿਹੜੀ ਖਾਈ 'ਚ ਡਿੱਗ ਪਈ ਆ। ਪਤਾ ਨਹੀਂ ਕਿਹੜੀ ਜਗ੍ਹਾ, ਕੈਨੇਡਾ ਸੀਗੇ, ਉਹਦਾ ਬਰੈਂਪਟਨ ਰਹਿੰਦੇ। ਉਹ ਆਉਣ ਵਾਲੇ 'ਚ ਹੀ ਗਿਆ ਸੀ, ਨੌ ਦਸੰਬਰ ਨੂੰ ਘਰੋਂ ਗਿਆ ਸੀਗਾ।
ਪਰਸੋਂ ਸ਼ੁੱਕਰਵਾਰ ਆਪਣੇ ਕਾਲਜ ਤੋਂ ਹੋ ਗਏ ਅਤੇ ਆਪਣੀ ਦੀਦੀ ਨੂੰ ਕਹਿੰਦਾ ਮੈਂ ਬਾਹਰ ਫਿਰ ਤੁਰ ਆਵਾਂ ਆਪਣੇ ਮੁੰਡੇ ਯਾਰਾਂ ਨਾਲ। ਰਾਹ 'ਚ ਜਦੋਂ ਰਸਤੇ 'ਚ ਗਿਆ ਜੀ, ਉੱਥੇ ਉਹ ਚੱਕਰ ਵਿਊ ਆਇਆ ਹਵਾ ਦਾ ਜੀ, ਉਹਦੇ ਘੇਰੇ 'ਚ ਆ ਗਏ ਜੀ। ਚੱਕਰ ਵਿਊ ਨੇ ਚੁੱਕ ਕੇ ਅਤੇ ਉਹ ਸੜਕ ਦੇ ਦੂਜੇ ਬੰਨੇ ਸੁੱਟਤਾ ਜੀ। ਉਦੋਂ ਤੇਜ਼ ਗੱਡੀ ਆਈ ਹੈ ਜੀ ਅਤੇ ਉਹਦੇ ਨਾਲ ਉਹ ਟਕਰਾ ਕੇ ਅਤੇ ਉਹਦਾ ਐਕਸੀਡੈਂਟ ਹੋ ਗਿਆ ਅਤੇ ਔਨ the spot ਹੀ ਮੌਤ ਹੋ ਗਈ, ਡੈਥ ਹੋ ਗਈ।
ਇਸ ਵੇਲੇ ਦੀ ਕੈਨੇਡਾ ਤੋਂ ਦੁਖਦਾਇਕ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕੈਨੇਡਾ ਦੇ ਬਰੈਂਪਟਨ ਸ਼ਹਿਰ ਦੇ ਵਿੱਚ ਇੱਕ ਇੱਕੀ ਸਾਲਾ ਨੌਜਵਾਨ ਦੀ ਸੜਕ ਹਾਦਸੇ 'ਚ ਮੌਤ ਹੋ ਗਈ ਹੈ। ਤੁਹਾਨੂੰ ਦੱਸਦੇ ਕਿ ਨੌਜਵਾਨ ਤਿੰਨ ਮਹੀਨੇ ਪਹਿਲਾਂ ਹੀ ਕੈਨੇਡਾ ਗਿਆ ਸੀ, ਤਾਂ ਜਦੋਂ ਕੱਲ ਕਾਲਜ ਤੋਂ ਘਰ ਆ ਕੇ ਆਪਣੇ ਦੋਸਤਾਂ ਦੇ ਨਾਲ ਘੁੰਮਣ ਦੇ ਲਈ ਗਿਆ ਤਾਂ ਇਸ ਦੀ ਗੱਡੀ ਰਸਤੇ ਦੇ ਵਿੱਚ ਤੂਫਾਨ 'ਚ ਫਸ ਗਈ ਅਤੇ ਸੜਕ ਤੋਂ ਦੂਸਰੇ ਪਾਸੇ ਜਾ ਫਿਸਲ ਗਈ, ਜਿਸ ਕਰਕੇ ਸਾਹਮਣੇ ਆ ਰਹੀ ਇੱਕ ਗੱਡੀ ਦੇ ਨਾਲ ਇਸ ਦੀ ਗੱਡੀ ਦੀ ਟੱਕਰ ਹੋ ਗਈ ਤੇ ਜਿਸ ਦੌਰਾਨ ਨੌਜਵਾਨ ਸਰਤਾਜ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਤੇ ਹੁਣ ਪਰਿਵਾਰ ਵਾਲੇ ਕੈਨੇਡਾ ਸਰਕਾਰ ਦੇ ਕੋਲੋਂ ਮੰਗ ਕਰ ਰਹੇ ਨੇ ਕਿ ਉਹਨਾਂ ਦੀ ਫੈਮਿਲੀ ਨੂੰ ਵੀਜ਼ਾ ਦਿੱਤਾ ਜਾਵੇ ਤਾਂ ਕਿ ਇੱਥੇ ਆ ਕੇ ਆਪਣੇ ਪੁੱਤ ਦਾ ਅੰਤਿਮ ਰਸਮਾਂ ਕਰਦੇ ਹੋਏ ਆਪਣੇ ਹੱਥੀਂ ਅੰਤਿਮ ਸੰਸਕਾਰ ਕਰ ਸਕਣ।
ਦਸ ਇੱਥੋਂ ਨੌ ਦਸੰਬਰ ਨੂੰ ਅਸੀਂ ਇੱਥੋਂ ਚੜ੍ਹਾ ਕੇ ਆਏ ਹਾਂ, ਦਸ ਨੂੰ ਅਗਾਂਹ ਫਲਾਈਟ ਸੀ। ਆਹ ਜਿਹੜਾ ਜਨਵਰੀ ਦਾ ਸੈਸ਼ਨ ਸੀ, ਉਹਦੇ ਵਿੱਚ ਉਹ ਕੈਨੇਡਾ ਗਿਆ ਸੀ। ਭੈਣ ਉਹਦੀ ਉੱਥੇ ਸੀ, ਉੱਥੇ ਕਾਲਜ ਦੇ ਵਿੱਚ ਭੈਣ ਭਰਾ ਇਕੱਠੇ ਸੀ। ਭੈਣ ਚਲ ਗਈ ਕੰਮ 'ਤੇ, ਇਹ ਕਾਲਜ ਚਲ ਗਿਆ। ਕਾਲਜ ਤੋਂ ਜਿਹੜਾ ਹੈਗਾ ਸੀ ਬਾਈ ਤਰੀਕ ਨੂੰ ਵਾਪਸ ਆ ਗਿਆ ਘਰ। ਆ ਕੇ ਭੈਣ ਨੂੰ ਕਹਿੰਦਾ ਵੀ ਮੇਰੇ ਦੋਸਤ ਆਏ ਆ, ਮੈਂ ਘੁੰਮਣ ਜਾਣਾ। ਅਤੇ ਉਹ ਦੋਸਤਾਂ ਦੇ ਨਾਲ ਅਜੇ ਗਿਆ ਹੀ ਆ, ਘੰਟਾ ਡੇਢ ਘੰਟਾ ਜਾਂਦਿਆਂ ਉੱਥੇ ਰੈੱਡ ਅਲਰਟ ਸੀ ਕਿਤੇ ਹੋ ਗਿਆ ਇੱਕਦਮ ਅਤੇ ਸਟੋਨ ਆ ਗਿਆ। ਇਹਨਾਂ ਦੀ ਗੱਡੀ ਜਾਂਦਿਆਂ ਜਾਂਦਿਆਂ ਗੱਡੀ ਘੁੰਮ ਗਈ, ਘੁੰਮ ਕੇ ਹਾਈ ਉੱਤੇ ਹੋ ਕੇ ਅਤੇ ਰੋਂਗ ਸਾਈਡ ਜਾ ਕੇ ਡਿੱਗ ਪਈ ਆ। ਡਿੱਗਣ ਨਾਲ ਜਿਹੜੀ ਹੈਗੀ ਉੱਧਰੋਂ ਟਰੈਫਿਕ ਚੱਲਦੀ ਸੀ, ਗੱਡੀ ਹਿੱਟ ਹੋ ਗਈ ਇਹਨਾਂ ਦੀ, ਗੱਡੀ ਘੁੰਮ ਕੇ ਅਤੇ ਪਲਟ ਗਈ ਖੱਡਿਆਂ 'ਚ। ਇਹ ਤਿੰਨ ਜਾਣੇ ਸੀ, ਇੱਕ ਸਾਡਾ ਪੁੱਤਰ ਸੀ ਸਰਤਾਜ, ਇਹਦੀ ਐਟ ਸਪੋਟ ਡੈਥ ਹੋ ਗਈ ਆ। ਇੱਕ ਮੁੰਡਾ ਸੀ ਨਵੇਂ ਸ਼ਹਿਰ ਦਾ, ਉਹਦੀ ਅਗਲੇ ਦਿਨ ਸਵੇਰੇ ਡੈਥ ਹੋ ਗਈ ਆ। ਇੱਕ ਮੁੰਡਾ ਸ਼ਹਿਬਾਜ਼ ਸੀ ਆ ਤਰਸਿੱਕੇ ਦਾ, ਉਹ ਚਲਾਉਂਦਾ ਸੀ, ਉਹਦੇ ਸੱਟਾਂ ਸੁੱਟਾਂ ਲੱਗੀਆਂ ਜੀ। ਹਾਂ,
ਕੀ ਮੰਗ ਕਰਦੇ ਜਿਹੜੀ ਡੈੱਡ ਬੋਡੀ ਲਿਆਉਣ ਵਾਸਤੇ, ਕੀ ਕਹਿਣਾ ਚਾਹੁੰਦੇ?
ਮੰਗ ਤਾਂ ਇਹੋ ਕਰ ਰਹੇ ਹਾਂ ਵੀ ਪਹਿਲਾਂ ਤਾਂ ਉੱਥੇ ਪੋਸਟਮਾਰਟਮ ਵਾਸਤੇ ਉਹਨਾਂ ਨੇ ਪੁਲਿਸ ਨੇ ਸਾਨੂੰ ਕਿਹਾ ਵਾ, ਸਾਡਾ ਬੇਟਾ ਵਾ, ਬੇਟੀ ਸਾਡੀ ਉੱਥੇ ਗਏ ਸੀ ਕੱਲ੍ਹ ਪੁਲਿਸ ਕੋਲ, ਉਹਨਾਂ ਟਾਈਮ ਦਿੱਤਾ ਮੰਗਲਵਾਰ ਦਾ ਜਾਂ ਬੁੱਧਵਾਰ ਦਾ ਵੀ ਤੁਹਾਨੂੰ ਸਾਰੇ ਡਾਕੂਮੈਂਟਸ ਤਿਆਰ ਕਰਕੇ ਅਸੀਂ ਇਨਕੁਆਇਰੀ ਕਰਨੀ ਆ, ਕਰਨ ਤੋਂ ਬਾਅਦ ਤੁਹਾਨੂੰ ਕਾਲ ਕਰਾਂਗੇ, ਤੁਸੀਂ ਆ ਜਿਓ, ਤੁਹਾਨੂੰ ਨਾਲੇ ਦਰਸ਼ਨ ਕਰਾ ਦਾਂਗੇ, ਨਾਲੇ ਤੁਹਾਨੂੰ ਦੱਸ ਦਾਂਗੇ ਵੀ ਤੁਹਾਡੇ ਹੈਂਡਓਵਰ ਕਰ ਦਾਂਗੇ ਡੈੱਡ ਬੋਡੀ।
ਹਾਂਜੀ।
ਉਸ ਤੋਂ ਬਾਅਦ ਫਿਰ ਤੁਹਾਨੂੰ ਦੱਸਾਂਗੇ ਵੀ ਕੀ ਕਰਨਾ। ਅਸੀਂ ਇਹ ਚਾਹੁੰਦੇ ਹਾਂ ਕਿ ਸਾਡੇ ਜਿਹੜੀ ਬੱਚੇ ਦੀ ਜਾਂ ਤਾਂ ਡੈੱਡ ਬੋਡੀ ਆ ਜੇ, ਜਾਂ ਸਰਕਾਰਾਂ ਉੱਧਰ ਦੀ ਸਰਕਾਰ ਨੂੰ ਕਹਿ ਕੇ, ਐਮਬੈਸੀ ਨੂੰ ਕਹਿ ਕੇ ਸਾਡੇ ਇਹਨਾਂ ਦੇ ਮਾਂ ਪਿਓ ਦੇ ਵੀਜ਼ੇ ਲੱਗ ਜਾਣ, ਜਿਹੜੀ ਅੰਤਿਮ ਕਿਰਿਆ ਜਾ ਕੇ ਉੱਥੇ ਕਰ ਲੈਣ।
ਪਰਸੋਂ ਸ਼ੁੱਕਰਵਾਰ ਆਪਣੇ ਕਾਲਜ ਤੋਂ ਹੋ ਗਏ ਅਤੇ ਆਪਣੀ ਦੀਦੀ ਨੂੰ ਕਹਿੰਦਾ ਮੈਂ ਬਾਹਰ ਫਿਰ ਤੋਰਾਂ ਵਾਂ ਆਪਣੇ ਮੁੰਡੇ ਯਾਰਾਂ ਨਾਲ। ਰਾਹ 'ਚ ਜਦੋਂ ਰਸਤੇ 'ਚ ਗਿਆ ਜੀ, ਉੱਥੇ ਉਹ ਚੱਕਰ ਵਿਊ ਆਇਆ ਹਵਾ ਦਾ ਜੀ, ਉਹਦੇ ਘੇਰੇ 'ਚ ਆ ਗਏ ਜੀ। ਚੱਕਰ ਵਿਊ ਨੇ ਚੁੱਕ ਕੇ ਅਤੇ ਉਹ ਸੜਕ ਦੇ ਦੂਜੇ ਬੰਨੇ ਸੁੱਟਤਾ ਜੀ। ਉਦੋਂ ਤੇਜ਼ ਗੱਡੀ ਆਈ ਹੈ ਜੀ ਅਤੇ ਉਹਦੇ ਨਾਲ ਉਹ ਟਕਰਾ ਕੇ ਅਤੇ ਉਹਦਾ ਐਕਸੀਡੈਂਟ ਹੋ ਗਿਆ ਅਤੇ ਔਨ the spot ਹੀ ਮੌਤ ਹੋ ਗਈ, ਡੈਥ ਹੋ ਗਈ।
ਕੀ ਮੰਗ ਕਰਦੇ ਸਰਕਾਰ ਕੋਲੋਂ?
ਸਰਕਾਰ ਕੋਲ ਮੰਗ ਅਸੀਂ ਇਹੋ ਕਰਦੇ ਹਾਂ ਜੀ ਕਿ ਜੋ ਭਾਣਾ ਵਰਤ ਗਿਆ ਠੀਕ ਹੈ ਜੀ, ਅਤੇ ਡੈੱਡ ਬੋਡੀ ਲਿਆਉਣ ਦੀ ਕੋਸ਼ਿਸ਼ ਕਰਾਂਗੇ ਜੀ ਇੱਥੇ ਹੀ।